ਤਾਂ ਤੁਸੀਂ ਇੱਥੇ ਵੇਖ ਸਕਦੇ ਹੋ ਕਿ ਇਸ ਤਰ੍ਹਾਂ ਜਾਪਦਾ ਹੈ ਕਿ ਪੂਰਾ ਸ਼੍ਰੀਨਗਰ ਹੀ ਸਿੱਖੀ ਦੇ ਰੰਗ ਦੇ ਵਿੱਚ ਰੰਗਿਆ ਗਿਆ ਹੋਵੇ। ਤਾਂ ਹਰ ਪਾਸੇ ਦਸਤਾਰਾਂ ਜਿਹੜੀਆਂ ਉਹ ਤੁਹਾਨੂੰ ਦਿਖਾਈ ਦੇਣਗੀਆਂ। ਜੇਕਰ ਇਸ ਤਰਫ ਦੀ ਗੱਲ ਕੀਤੀ ਜਾਵੇ ਤਾਂ ਇਸ ਤਰਫ ਬਕਾਇਦਾ ਜਿਹੜੇ ਪ੍ਰਬੰਧ ਕੀਤੇ ਗਏ ਨੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਹੈਗੇ। ਤੁਸੀਂ ਵੇਖ ਸਕਦੇ ਹੋ ਕਿ ਜੋੜਾ ਘਰ ਇੱਥੇ ਤਿਆਰ ਕੀਤਾ ਗਿਆ। ਇਸ ਤੋਂ ਇਲਾਵਾ ਦਸਤਾਰਾਂ ਦਾ ਜਿਹੜਾ ਇੱਥੇ ਲੰਗਰ ਉਹ ਲਗਾਇਆ ਗਿਆ ਹੈਗਾ। ਤਾਂ ਜੇਕਰ ਕਿਸੇ ਨੂੰ ਦਸਤਾਰ ਨਹੀਂ ਬੰਨਣੀ ਹੁੰਦੀ, ਉਹਨਾਂ ਦੀ ਦਸਤਾਰ ਇੱਥੇ ਬੰਨੀ ਜਾਂਦੀ ਹੈਗੀ ਆ। ਤੇ ਜੇਕਰ ਜੇਕਰ ਕਿਸੇ ਕੋਲ ਦਸਤਾਰ ਨਹੀਂ ਵੀ ਹੈਗੀ ਤਾਂ ਦਸਤਾਰ ਜਿਹੜੀ ਉਹ ਖੁਦ ਇੱਥੇ ਬੰਨੀ ਜਾਂਦੀ ਹੈਗੀ ਆ। ਤੁਸੀਂ ਵੇਖ ਸਕਦੇ ਹੋ ਕਿ ਦਸਤਾਰ ਜਿਹੜੀ ਆ ਨੌਜਵਾਨ ਦੇ ਬੰਨੀ ਜਾ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਦਸਤਾਰਾਂ ਦਾ ਲੰਗਰ ਲਗਾਇਆ ਹੋਇਆ ਤੁਸੀਂ, ਜਿਹਦੇ ਕਿਸੇ ਕੋਲ ਦਸਤਾਰ ਹੈ ਨਹੀਂ ਤਾਂ ਇੱਥੇ ਖੁਦ ਦਸਤਾਰ ਤੁਸੀਂ ਦਿੰਦੇ ਹੋ?
ਹਾਂਜੀ ਭਾਜੀ, ਇੱਥੇ ਪ੍ਰੋਵਾਈਡ ਹੋ ਰਹੀ ਹੈ ਦਸਤਾਰ। ਇੱਥੇ ਹੀ ਹੈਗੀਆਂ ਨੇ, ਸਾਰੀ ਅ, ਸੇਵਾ ਕੀਤੀ ਹੋਈ ਹੈ ਦਸਤਾਰਾਂ ਦੀ। ਹਾਂਜੀ।
ਤਾਂ ਨੌਜਵਾਨ ਦਾ ਜਿਹੜੀ ਪੀੜ੍ਹੀ ਆ, ਆਮ ਤੌਰ ਤੇ ਆਪਾਂ ਦੇਖਦੇ ਆ ਕਈ ਵਾਰ ਰੁਮਾਲ ਬੰਨ੍ਹ ਕੇ ਆ ਜਾਂਦੀ ਆ, ਪਰ ਇੱਥੇ ਵੇਖਦੇ ਆ ਕਿ ਇੱਥੇ ਜਜ਼ਬਾਤ ਬਦਲ ਜਾਂਦੇ ਆ ਤੇ ਲਗਾਤਾਰ ਤੁਹਾਡੇ ਕੋਲ ਕਾਫੀ ਰਸ਼ ਹੈਗਾ।
ਭਾਜੀ, ਘੱਟੋ ਘੱਟ ਪੰਦਰਾਂ ਤੋਂ ਵੀਹ ਬੰਦੇ ਆ ਚੁੱਕੇ ਨੇ ਇੱਥੇ, ਜੋ ਪਹਿਲੇ ਰੁਮਾਲ ਬੰਨ੍ਹ ਕੇ ਆਏ ਸੀ ਕਿ ਦੂਜਿਆਂ ਨੂੰ ਵੇਖ ਕੇ ਕਹਤੇ, ਭਾਜੀ ਸਾਨੂੰ ਵੀ ਇੱਕ ਵਾਰੀ ਪੱਗ ਬੰਨ੍ਹਣੀ ਹੈ ਤੇ ਪਲੀਜ਼ ਬੰਨਵਾਓ।
ਜੀ, ਕੀ ਕਹਿਣਾ ਚਾਹੋਗੇ ਬਾਈ ਤੁਸੀਂ ਇੱਥੇ ਆ ਕੇ ਦਸਤਾਰ, ਕੀ ਕਹਿਣਾ ਚਾਹੋਗੇ?
जी, बस ये दस्तारा हो रहा है, यहाँ पे लंगर लगाया हुआ है, बहुत खुशी है।
ਤੁਸੀਂ ਜੰਮੂ ਤੋਂ?
नहीं, श्रीनगर।
ਸ਼੍ਰੀਨਗਰ ਜੀ।
जी।
ਤਾਂ ਤੁਹਾਨੂੰ ਵੀ ਆਇਆ ਵੀ ਮੈਂ ਵੀ ਦਸਤਾਰ ਬੰਨ੍ਹਾਂ ਇੱਥੇ ਆ ਕੇ?
जी जी जी, बिल्कुल।
ਜੀ, ਉੱਪਰ ਕਰਨਾ ਥੋੜੀ ਜਿਹੀ।
ਤਾਂ ਬਿਲਕੁਲ ਇਹ ਸ਼੍ਰੀਨਗਰ ਤੋਂ ਹੀ ਨੇ, ਪਰ ਇਹਨਾਂ ਨੂੰ ਵੀ ਲੱਗਿਆ ਕਿ ਇੱਥੇ ਜੋ ਸਮਾਗਮ ਚੱਲ ਰਹੇ ਨੇ ਤਾਂ ਬੇਸ਼ੱਕ ਪਹਿਲਾਂ ਰੁਮਾਲ ਬੰਨਿਆ ਹੋਇਆ ਸੀਗਾ, ਪਰ ਬਕਾਇਦਾ ਇੱਥੇ ਪੂਰੀ ਟੀਮ ਹੈਗੀ ਆ। ਇੱਥੇ ਦਸਤਾਰਾਂ ਦਾ ਲੰਗਰ ਲੱਗਿਆ ਹੋਇਆ, ਦਸਤਾਰ ਜਿਹੜੀ ਇੱਥੇ ਬੰਨੀ ਜਾਂਦੀ ਹੈਗੀ ਆ ਤੇ ਨੌਜਵਾਨ ਜਿਹੜੇ ਲਗਾਤਾਰ ਇਹਨਾਂ ਦੇ ਕੋਲ ਪਹੁੰਚ ਰਹੇ ਨੇ। ਤਾਂ ਅੱਗੇ ਹੋਰ ਤਸਵੀਰਾਂ ਦਿਖਾਉਂਦੇ ਹੈਗੇ ਆ। ਤੁਸੀਂ ਵੇਖ ਸਕਦੇ ਹੋ ਕਿ ਇੱਧਰ ਹਸਪੀਟਲ ਦਾ ਪ੍ਰਬੰਧ ਕੀਤਾ ਗਿਆ, ਫੀਲਡ ਹਸਪੀਟਲ। ਤਾਂ ਜੇਕਰ ਕਿਸੇ ਨੂੰ ਕੋਈ ਮੌਸਮ ਕਰਕੇ, ਕਿਉਂਕਿ ਸ਼੍ਰੀਨਗਰ ਦੇ ਵਿੱਚ ਠੰਡ ਕਾਫੀ ਹੈਗੀ ਆ, ਪੰਜਾਬ ਦੇ ਵਿੱਚ ਮੌਸਮ ਜਿਹੜਾ ਜੰਮੂ ਕਸ਼ਮੀਰ ਜਾਂ ਸ਼੍ਰੀਨਗਰ ਦੇ ਮੁਕਾਬਲੇ ਥੋੜਾ ਜਿਹਾ ਹਜੇ ਗਰਮ ਹੈਗਾ, ਤਾਂ ਕਈ ਵਾਰ ਮੌਸਮ ਦੀ ਤਬਦੀਲੀ ਕਾਰਨ ਜਾਂ ਕਿਸੇ ਨੂੰ ਹੋਰ ਕਾਰਨਾਂ ਕਰਕੇ ਜੇਕਰ ਕੋਈ ਸਮੱਸਿਆ ਹੁੰਦੀ ਆ ਤਾਂ ਉੱਥੇ ਹਸਪਤਾਲ ਦੇ ਪ੍ਰਬੰਧ ਕੀਤੇ ਗਏ ਨੇ। ਤੁਸੀਂ ਵੇਖ ਸਕਦੇ ਹੋ ਕਿ ਡਾਕਟਰ ਜਿਹੜੇ ਬਕਾਇਦਾ ਇੱਥੇ ਬਿਠਾਏ ਹੋਏ ਨੇ, ਤਾਂ ਪੂਰੇ ਇੱਕ ਤਰ੍ਹਾਂ ਵਾਰਡ ਇੱਥੇ ਬਣਾਇਆ ਗਿਆ ਹੈਗਾ। ਤਾਂ ਅੱਗੇ ਤਸਵੀਰਾਂ ਦਿਖਾਉਣੇ ਹੈਗੇ ਆ, ਤਾਂ ਇਸ ਗੁਰੂ ਘਰ ਦਾ ਇਤਿਹਾਸ ਜਿਹੜਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਕਿ ਹਸਪੀਟਲ ਤੁਸੀਂ ਵੇਖਿਆ ਗਿਆ, ਇਸ ਤੋਂ ਇਲਾਵਾ ਸੰਗਤ ਜਿਹੜੀ ਆ ਲਗਾਤਾਰ ਪਹੁੰਚ ਰਹੀ ਹੈ, ਕਿਉਂਕਿ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਸਮਾਗਮ ਹੋ ਰਹੇ ਨੇ, ਲਾਈਟ ਐਂਡ ਸਾਊਂਡ ਸ਼ੋਅ ਹੋ ਰਹੇ ਨੇ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਜਿਹੜੇ ਉੱਥੇ ਲਾਈਟ ਐਂਡ ਸਾਊਂਡ ਸ਼ੋਅ ਕਰਵਾਏ ਜਾ ਰਹੇ ਨੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਬਾਰੇ ਜਿਹੜਾ ਉਹ ਦੱਸਿਆ ਜਾ ਰਿਹਾ ਹੈਗਾ ਕਿ ਕਿਸ ਤਰ੍ਹਾਂ ਕਸ਼ਮੀਰੀ ਪੰਡਤਾਂ ਦੇ ਲਈ ਉਹਨਾਂ ਦੇ ਵੱਲੋਂ ਸ਼ਹਾਦਤ ਦਿੱਤੀ ਗਈ। ਤਾਂ ਅੱਜ ਸ਼੍ਰੀਨਗਰ ਦੇ ਵਿੱਚ ਸਮਾਗਮ ਜਿਹੜੇ ਉਹ ਕਰਵਾਏ ਜਾਣੇ ਹੈਗੇ ਨੇ, ਜਿੱਥੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਉਹ ਪਹੁੰਚਣਗੇ, ਪੰਜਾਬ ਕੈਬਨਿਟ ਦੇ ਕਈ ਹੋਰ ਮੰਤਰੀ ਇਸ ਜਗ੍ਹਾ ਦੇ ਉੱਪਰ ਪਹੁੰਚਣਗੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦਸਤਾਰਾਂ ਜਿਹੜੀਆਂ ਤੁਹਾਨੂੰ ਉਹ ਨਜ਼ਰ ਆ ਰਹੀਆਂ ਹੋਣਗੀਆਂ। ਇਸ ਤੋਂ ਇਲਾਵਾ ਜਿਵੇਂ ਅਸੀਂ ਦੱਸ ਰਹੇ ਸੀਗੇ ਕਿ ਜਿੱਥੇ ਪੰਜਾਬ ਤੋਂ ਲੋਕ ਤਾਂ ਇੱਥੇ ਕਿੱਦਾਂ ਪਹੁੰਚ ਰਹੇ ਹੈਗੇ ਆ, ਕਿਉਂਕਿ ਪੰਜਾਬ ਤੋਂ ਇੱਥੋਂ ਦੀ ਦੂਰੀ ਬਹੁਤ ਜ਼ਿਆਦਾ ਹੈਗੀ ਆ, ਪਰ ਫਿਰ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਲੋਕ ਇੱਥੇ ਪਹੁੰਚ ਰਹੇ ਹੈਗੇ ਆ। ਜਿਸ ਤਰ੍ਹਾਂ ਤੁਸੀਂ ਅੰਦਰ ਵੇਖਿਆ ਸੀਗਾ ਕਿ ਜਿਹੜੇ ਇੱਥੇ ਲੋਕਲ ਲੋਕ ਵੀ ਹੈਗੇ ਨੇ, ਤਾਂ ਉਹ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਤਾਂ ਉਹ ਸਿੱਖੀ ਕੀ ਹੈਗੀ ਆਖਿਰਕਾਰ, ਤਾਂ ਉਸ ਨੂੰ ਹੋਰ ਡੂੰਘਾਈ ਦੇ ਨਾਲ ਜਾਣ ਰਹੇ ਨੇ, ਕਿਉਂਕਿ ਜਿਸ ਵਕਤ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦਿੱਤੀ ਸੀਗੀ ਕਸ਼ਮੀਰੀ ਪੰਡਤਾਂ ਦੇ ਲਈ, ਕਿਉਂਕਿ ਜ਼ੁਲਮ ਜਿਹੜਾ ਢਾਇਆ ਜਾ ਰਿਹਾ ਸੀਗਾ, ਉਹਨਾਂ ਦੇ ਜਨੇਊ ਲਾ ਜਾ ਰਹੇ ਸਨ, ਧਰਮ ਤਬਦੀਲ ਜਿਹੜਾ ਉਹਨਾਂ ਦਾ ਕਰਵਾਇਆ ਜਾ ਰਿਹਾ ਸੀਗਾ, ਤਾਂ ਉਸ ਮੌਕੇ ਦਿੱਲੀ ਜਾ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਸ਼ਹਾਦਤ ਦਿੱਤੀ ਤੇ ਉਸ ਤੋਂ ਬਾਅਦ ਉਹਨਾਂ ਦੀ ਸ਼ਹਾਦਤ ਜਿਹੜੀ ਆ ਹਮੇਸ਼ਾ ਯਾਦ ਰੱਖੀ ਜਾਂਦੀ ਆ। ਹਿੰਦ ਦੀ ਚਾਦਰ ਉਹਨਾਂ ਨੂੰ ਕਿਹਾ ਜਾਂਦਾ ਹੈਗਾ। ਇਸੇ ਲਈ ਤਾਂ ਇਹ ਗੁਰੂ ਘਰ ਹੈਗਾ, ਤਾਂ ਗੁਰੂ ਘਰ ਦੀਆਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਤਸਵੀਰਾਂ ਕਿਸ ਤਰ੍ਹਾਂ ਦੀਪਮਾਲਾ ਕੀਤੀ ਗਈ ਹੈਗੀ ਆ। ਅੰਦਰ ਜਿਹੜੇ ਕੀਰਤਨ ਉਹ ਕੀਤਾ ਜਾ ਰਿਹਾ ਹੈਗਾ, ਜੋ ਸੰਗਤ ਇੱਥੇ ਪਹੁੰਚ ਰਹੀ ਹੈਗੀ ਆ, ਕੀਰਤਨ ਉਹਨਾਂ ਦੇ ਵੱਲੋਂ ਸਰਵਣ ਕੀਤਾ ਜਾ ਰਿਹਾ।